ਉਹ ਬੜੇ ਲੰਮੇ ਸਮੇਂ ਤੋਂ ਕਲਾਨੌਰ ਵਾਲਿਆਂ ਨੂੰ ਇਸ ਸਮੇਂ ਦੀ ਉਡੀਕ ਸੀਗੀ ਕਿ ਬਾਰਾਂ ਤੇਰਾਂ ਸਾਲ ਬਾਅਦ ਜਿਹੜੀ ਪੰਚਾਇਤ ਦੀ ਇਲੈਕਸ਼ਨ ਕਲਾਨੌਰ ਦੀ ਹੋ ਰਹੀ ਹੈ। ਤਾਂ ਮੈਨੂੰ ਇਹ ਕਿ ਲੋਕਾਂ ਦਾ ਪਿਛਲੀਆਂ ਸਰਕਾਰਾਂ ਦੇ ਔਰ ਪਿਛਲੇ ਲੀਡਰਾਂ ਤੇ ਬੜਾ ਵੱਡਾ ਗਿਲਾ ਸੀਗਾ ਕਿ ਜਿਨ੍ਹਾਂ ਇਲੈਕਸ਼ਨਾਂ ਨਹੀਂ ਕਰਾਈਆਂ, ਇਸ ਚੋਣ ਤੋਂ ਵਾਂਝੇ ਰੱਖਿਆ। ਤਾਂ ਮੈਨੂੰ ਇਹ ਮਹਿਸੂਸ ਹੁੰਦਾ ਵੀ ਜਿੱਦਾਂ ਉਹਨਾਂ ਤੇ ਗੁੱਸਾ ਕੱਢਿਆ, ਕਲਾਨੌਰ ਦੇ ਲੋਕ ਗੁੱਸਾ ਮੇਰੇ ਤੇ ਵੀ ਉੱਦਾਂ ਹੀ ਕੱਢਣਗੇ। ਤਾਂ ਮੈਂ ਉਸ ਚੀਜ਼ ਨੂੰ ਸਮਝਦਿਆਂ ਹੋਇਆਂ ਤਾਂ ਲੋਕਾਂ ਦੀ ਗੱਲ ਵਿਧਾਨ ਸਭਾ 'ਚ ਰੱਖੀ, ਤਾਂ ਉਹ ਜਿਹੜੀ ਮੇਰੀ ਗੱਲ ਰੱਖੀ ਆ ਉਹਨੂੰ ਬੂਰ ਪਿਆ ਤੇ ਅੱਜ ਕਲਾਨੌਰ ਦੇ ਵਿੱਚ ਇਲੈਕਸ਼ਨ ਜਿਹੜੀ ਆ ਉਹ ਹੋ ਰਹੀ ਹੈ। ਮੈਂ ਤੁਹਾਡੇ ਚੈਨਲਾਂ ਦੇ ਜ਼ਰੀਏ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਕਿ ਇਮਾਨਦਾਰ, ਸਾਫ਼ ਸੁਥਰੇ ਅਕਸ ਵਾਲੇ ਜਿਹੜੇ ਲੋਕ ਉਹਨਾਂ ਨੂੰ ਅੱਗੇ ਲੈ ਕੇ ਆਓ, ਤਾਂ ਉਹਨਾਂ ਦੇ ਹੱਕ 'ਚ ਫਤਵਾ ਕਰੋ। ਮੈਂ ਉਮੀਦ ਕਰਦਾ ਕਿ ਲੋਕ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਹੱਕ 'ਚ ਫਤਵਾ ਕਰਨਗੇ ਔਰ ਚੰਗਾ ਇੱਕ ਜਿਹੜੀ ਡਿਵੈਲਪਮੈਂਟ ਦੀ ਜਿਹੜੀ ਕਲਾਨੌਰ ਦੀ ਰੁਕੀ ਆ, ਉਹਦੀ ਰਫ਼ਤਾਰ ਜਿਹੜੀ ਹੋਰ ਤੇਜ਼ ਹੋ ਜਾਏਗੀ।
Thank you ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਦੀਪ ਸਿੰਘ ਮਠਾਰੂ, ਮੌਜੋਵਾਲ ਪੰਚਾਇਤ ਤੋਂ ਸਰਪੰਚੀ ਦੇ ਉਮੀਦਵਾਰ ਹਾਂ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਮੈਨੂੰ ਅਠਾਰਾਂ ਤਰੀਕ ਨੂੰ ਵੋਟਾਂ ਪਾ ਕੇ ਉਮੀਦਵਾਰ ਬਣਾਓ ਅਤੇ ਤੁਹਾਡੇ ਜਿਹੜੇ ਵੀ ਕੋਈ ਰੁਕੇ ਕੰਮ ਆ, ਕਿਸੇ ਪ੍ਰਕਾਰ ਦੀ ਕੋਈ ਰੁਕਾਵਟ ਨਹੀਂ ਹੈਗੀ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵਾਂ, ਆਪਣਾ ਮੌਜੋਵਾਲ ਪੰਚਾਇਤ ਨੂੰ ਨਮੂਨੇ ਦੀ ਪੰਚਾਇਤ ਬਣਾ ਕੇ ਵਿਖਾਵਾਂਗੇ। ਲੋਕ ਯਾਦ ਕਰਨਗੇ ਵਾਕਈ ਕੋਈ ਕੰਮ ਹੋਇਆ। ਠੀਕ ਹੈ, ਲੋਕਾਂ ਦਾ ਜਿੱਥੇ ਜਾ ਰਿਹਾ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ। ਲੋਕਾਂ ਦਾ ਉਤਸ਼ਾਹ ਵਾ ਵੀ ਅਠਾਰਾਂ ਤਰੀਕ ਹੈ ਤੁਹਾਨੂੰ ਸਰਪੰਚ ਬਣਾਈਏ। ਇਸ ਕਰਕੇ ਮੈਂ ਧੰਨਵਾਦ ਕਰਨਾ ਲੋਕਾਂ ਦਾ ਪਿਆਰ ਵੇਖ ਕੇ ਕਿ ਅਸੀਂ ਅਠਾਰਾਂ ਤਰੀਕ ਨੂੰ ਸਰਪੰਚ ਬਣ ਕੇ ਤੁਹਾਡੀ ਹਰ ਆਸ ਉਮੀਦ ਤੇ ਖਰੇ ਉਤਰਾਂਗੇ। ਧੰਨਵਾਦ। ਮੇਰਾ ਚੋਣ ਨਿਸ਼ਾਨ ਹੈ ਟਰੈਕਟਰ। ਟਰੈਕਟਰ ਤੇ ਮੋਹਰ ਲਾ ਕੇ ਟਰੈਕਟਰ ਨੂੰ ਕਾਮਯਾਬ ਕਰੋ। ਧੰਨਵਾਦ।
ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਆਪਣੇ ਪੱਤਰਕਾਰ ਵੀਰਾਂ ਦਾ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਅੱਜ ਸਾਡੀ ਕਵਰੇਜ ਲਈ ਆਪਣਾ ਸਮਾਂ ਕੱਢਿਆ। ਔਰ ਸਾਡੇ ਵਿੱਚ ਸਾਡੇ ਉਮੀਦਵਾਰ, ਸਰਪੰਚ ਉਮੀਦਵਾਰ ਹਰਦੀਪ ਸਿੰਘ ਮਠਾਰੂ ਸਾਡੇ ਨਾਲ ਨੇ, ਸਾਡਾ ਭਰਾ ਏ, ਔਰ ਬੜੀ ਆਸ ਦੇ ਨਾਲ ਆਪਾਂ ਲੋਕਾਂ ਵਿੱਚ ਜਾ ਰਹੇ ਹਾਂ ਔਰ ਬਹੁਤ ਵਧੀਆ ਲੋਕਾਂ ਦਾ ਇੱਕ ਪਿਆਰ, ਮਤਲਬ ਦਿਲੋਂ ਹੁੰਗਾਰਾ ਮਿਲ ਰਿਹਾ। ਔਰ ਆਸ ਹੈ ਕਿ ਅਠਾਰਾਂ ਤਰੀਕ ਨੂੰ ਸਾਡੇ ਭਰਾ ਨੂੰ ਬਹੁਤ ਵਧੀਆ ਬਹੁਮਤ ਦੇ ਨਾਲ ਲੋਕ ਸਰਪੰਚ ਬਣਾਉਣਗੇ। ਔਰ ਸਭ ਤੋਂ ਜਿਹੜਾ ਮੇਨ ਇੰਪੋਰਟੈਂਟ ਹੈ ਕਿ ਸਾਡੇ ਮੌਜੋਵਾਲ ਪੰਚਾਇਤ ਦੀ ਡਿਵੈਲਪਮੈਂਟ, ਤੇ ਡਿਵੈਲਪਮੈਂਟ ਦਾ ਜਿਹੜਾ ਸਭ ਤੋਂ ਸਾਡੇ ਭਰਾ ਨੇ ਸਾਡੇ ਨਾਲ ਵਾਅਦਾ ਕੀਤਾ, ਲੈ ਕੇ ਤੁਰਾਂਗੇ ਇਸ ਚੀਜ਼ ਨੂੰ ਕਿ ਕੋਈ ਵੀ, ਚਾਹੇ ਉਹ ਪਾਰਕ ਲੈਵਲ ਦੀ ਹੋਵੇ, ਚਾਹੇ ਉਹ ਸਟੇਡੀਅਮਾਂ ਦੀ, ਚਾਹੇ।